ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ ਦੋ ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਤੇ ਅਠੱਤੀ ਪਲੱਸ ਟੈਸਟ ਬਿਲਕੁਲ ਫ੍ਰੀ ਆਫ ਕਾਸਟ ਹੁੰਦੇ ਨੇ ਤੇ ਇੱਥੇ ਮੋਸਟਲੀ ਹਾਈਪਰਟੈਂਸ਼ਨ ਤੇ ਸ਼ੂਗਰ ਤੇ ਟਾਈਫਾਇਡ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਸਾਰੀ ਦਵਾਈਆਂ ਮਿਲਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਮਾਤਾ ਗੁਜਰੀ ਸਾਹਿਬ ਸ਼ਿਮਲਾਪੁਰੀ ਫਾਰਮੇਸੀ ਆਫਿਸਰ ਹਾਂ। ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾ- ਸਾਰੀਆਂ ਮੈਡੀਸਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਹੁਣ ਪੰਜਾਬ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਵਿੱਚ ਸੰਤਾਲੀ ਕਿਸਮਾਂ ਦੇ ਟੈਸਟ ਤੇ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ ਇੱਕ ਹਜ਼ਾਰ ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
ਅੱਠ ਸੌ ਇਕਿਆਸੀ ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਸੱਤ ਐਂਬੂਲੈਂਸ ਹੈ ਜੀ। ਇਹਨੂੰ ਆਪਾਂ ਇਹਨੂੰ ਆਪਾਂ ਵੈਸੇ ਐਂਬੂਲੈਂਸ ਕਹਿੰਦੇ ਆ। ਇਹ ਹਾਂਸ ਫਾਊਂਡੇਸ਼ਨ ਦਾ ਬਹੁਤ ਨਿਵੇਕਲਾ ਉਪਰਾਲਾ ਹੈ। ਇਹ ਮੋਬਾਈਲ ਮੈਡੀਕਲ ਯੂਨਿਟ ਹੈ ਜੀ। ਇਹ ਮੋਬਾਈਲ ਮੁਹੱਲਾ ਕਲੀਨਿਕ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਆਮ ਆਦਮੀ ਕਲੀਨਿਕ ਵੀ ਕਹਿ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸਟਾਫ ਵੀ ਪੂਰਾ ਹੈਗਾ, ਇਹਦੇ ਵਿੱਚ ਮੈਡੀਕਲ ਕੁਆਲੀਫਾਈਡ ਡਾਕਟਰ ਹੈ, ਇਹਦੇ ਵਿੱਚ ਫਾਰਮਾਸਿਸਟ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ ਔਰ ਇੱਕ ਕਮਿਊਨਿਟੀ ਜਿਹੜਾ ਹੈਗਾ ਸੋਸ਼ਲ ਡਿਵੈਲਪਮੈਂਟ ਅਫਸਰ ਕਹਿੰਦੇ ਆ ਉਹਨਾਂ, ਜਿਨ੍ਹਾਂ ਨੇ ਉੱਥੇ ਲੋਕਾਂ ਦੇ ਨਾਲ ਤਾਲਮੇਲ ਰੱਖਣਾ। ਜਿਹੜੇ ਪਿੰਡ 'ਚ ਜਾਣਾ, ਉੱਥੇ ਉਹਨਾਂ ਨੇ ਉਹ ਜਿਹੜੀ ਸਾਡੀ ਸਿਹਤ ਕਮੇਟੀ ਆ, Village Health Nutrition Sanitation Committee ਆ, ਉਹਨਾਂ ਨੂੰ ਕੰਟੈਕਟ ਕਰਨਾ, ਆਸ਼ਾ ਵਰਕਰ ਨੂੰ ਕੰਟੈਕਟ ਕਰਨਾ ਤੇ ਉਹਨਾਂ ਨੇ ਸਾਰੇ ਜਿੰਨੇ ਵੀ ਪੇਸ਼ੈਂਟਸ ਦੇ ਵਿੱਚ ਜਿਹੜੇ ਬੰਦੇ ਦਵਾਈ ਦੀ ਲੋੜ ਹੈ, ਜਿਹਨੂੰ ਕੋਈ ਤਕਲੀਫ ਹੈ, ਦੁੱਖ ਤਕਲੀਫ ਹੈ, ਉਹ ਸਾਰੇ ਕਾਮਨ ਜਗ੍ਹਾ ਤੇ, ਆਮ ਤੌਰ ਤੇ ਜਿਹੜਾ ਪਿੰਡ ਦੇ ਵਿੱਚ ਗੁਰਦੁਆਰਾ ਜਾਂ ਦਰਵਾਜ਼ਾ ਜਿਹੜਾ ਹੁੰਦਾ, ਉੱਥੇ ਇਕੱਠੇ ਕਰ ਲੈਂਦੇ ਆ ਉਹ।
ਇਹ ਜਾ ਕੇ ਡਾਕਟਰ ਸਾਹਿਬ ਮੌਕੇ ਤੇ ਐਗਜ਼ਾਮਨ ਕਰਕੇ, ਹਿਸਟਰੀ ਲੈ ਕੇ, ਉਹਨਾਂ ਦੇ ਟੈਸਟ ਕਰਕੇ, ਉੱਥੇ ਹੀ ਟੈਸਟ ਹੋ ਜਾਂਦੇ। ਇਹਦੇ ਵਿੱਚ ਹੀ ਜਿਹੜੀ ਹੈਗੀ ਆ ਲੈਬੋਰਟਰੀ ਵੀ ਆ ਔਰ ਸਾਰੀਆਂ ਦਵਾਈਆਂ ਵੀ ਅਵੇਲੇਬਲ ਹੈ। ਇਹਨਾਂ ਦੇ ਕੋਲੇ ਤਕਰੀਬਨ ਤਕਰੀਬਨ ਸਵਾ ਸੌ ਦੇ ਕਰੀਬ ਦਵਾਈਆਂ ਜਿਹੜੀਆਂ ਅਵੇਲੇਬਲ ਹੈ। ਤੇ ਉਹਨਾਂ ਨੂੰ ਜੇ ਕਿਸੇ ਦਾ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਉਹਨਾਂ ਨੇ ਹਫ਼ਤੇ ਦੀ ਦਵਾਈ ਦੇ ਕੇ ਆਣੀ ਹੈ ਤੇ ਹਰ ਹਫ਼ਤੇ ਆਣੀ ਹੈ। ਤੇ ਇਹਨਾਂ ਦਾ ਮਾਡਲ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੈਗਾ ਵੀ ਚੌਵੀ ਦਿਨ ਲਗਾਤਾਰ ਚੱਲਣੀ ਹੈ, ਜਿਹਦੇ ਵਿੱਚ ਕੋਈ ਛੁੱਟੀ ਨਹੀਂ, ਕੋਈ ਗਜ਼ਟਿਡ ਹੌਲੀਡੇਜ਼ ਨਹੀਂ। ਤੇ ਬਹੁਤ ਵਧੀਆ ਇੱਕ ਇਸ਼ੂ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹਫ਼ਤੇ ਦੀ ਛੁੱਟੀ ਮਿਲਣੀ ਹੈ ਤੇ ਅਸੀਂ ਉਹਨਾਂ ਦਾ ਰੂਟੀਨ ਇਸ ਤਰ੍ਹਾਂ ਬਣਾਉਂਦੇ ਹਾਂ, ਉਹਨਾਂ ਨੂੰ ਸੱਤਾਂ ਨੂੰ ਅਸੀਂ ਇਸ ਤਰ੍ਹਾਂ ਅਰੇਂਜ ਕਰਨਾ ਵੀ ਉਹਨਾਂ ਨੂੰ, ਲੋਕਾਂ ਨੂੰ ਰੋਜ਼ ਦਵਾਈ ਮਿਲੇ। ਉਹਨਾਂ ਨੂੰ ਤੀਹ ਦਿਨ ਹੀ ਮਿਲੇ ਜਾਂ ਇਕੱਤੀ ਦਿਨ ਮਿਲੇ ਜਾਂ ਅਠਾਈ ਦਾ ਮਹੀਨਾ ਤਾਂ ਅਠਾਈ ਦਿਨ, ਜਿੰਨੇ ਪੂਰਾ ਮਹੀਨਾ ਦਵਾਈ ਮਿਲੇ ਉਹਨਾਂ ਨੂੰ, ਕੋਈ ਵੀ ਨਾਗਾ ਨਹੀਂ ਪੈਣਾ ਵਿੱਚ। ਸੋ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਣੀ। ਜੇ ਉਹਨਾਂ ਨੇ ਹਫ਼ਤੇ ਵਿੱਚ, ਜੇ ਉਹਨਾਂ ਨੇ ਮਤਲਬ ਜਿਹੜੇ ਦਿਨ ਉਹਨਾਂ ਦਾ ਫਿਕਸਡ ਆ ਉਸ ਦਿਨ ਉੱਥੇ ਐਂਬੂਲੈਂਸ ਆਣੀ ਆਣੀ ਔਰ ਦਵਾਈ ਮਿਲਣੀ ਮਿਲਣੀ ਹੈ। ਇਹ ਮੇਰੇ ਵਾਸਤੇ ਉਚੇਚੇ ਤੌਰ ਦੇ ਉੱਤੇ ਔਰ ਇੱਕ ਬਹੁਤ ਅੱਛਾ ਮਾਡਲ ਹੈ। ਅਸੀਂ ਹੋਰ ਵੀ ਇਹਨਾਂ ਨੂੰ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਸਪੋਰਟ ਕਰਕੇ ਜਿਹੜੇ ਸਾਡੇ, ਕਿਉਂਕਿ ਆਪਾਂ ਕਈ ਵਾਰੀ ਕੀ ਹੁੰਦਾ, ਅਸੀਂ ਪਿੰਡ 'ਚ ਤਾਂ ਮੁਹੱਲਾ ਕਲੀਨਿਕ ਖੋਲ੍ਹਿਆ ਹੋਇਆ, ਲੋਕ ਡੇਰਿਆਂ 'ਚ ਰਹਿੰਦੇ ਆ, ਕਈ ਬਹੁਤ ਛੋਟੇ ਛੋਟੇ ਪਿੰਡ ਆ ਜਿੱਥੇ ਘਰ ਹੀ ਪੰਜਾਹ ਹੈਗੇ ਆ ਜਾਂ ਵੀਹ ਘਰ ਆ, ਕਿਤੇ ਛੋਟੇ ਛੋਟੇ ਪਿੰਡ ਵੀ ਹੈਗੇ ਆ ਆਪਣੇ, ਉਹਨਾਂ ਵਾਸਤੇ ਬੈਸਟ ਮਾਡਲ ਹੈ।
ਬਜ਼ੁਰਗਾਂ ਨੂੰ ਲਾਂਭਾ ਸਮਝਦੇ ਸਹਾਈ ਹੋ ਸਕਦਾ ਕੋਈ ਪਿੰਡਾਂ ਦੇ ਵਿੱਚ।
ਬਜ਼ੁਰਗਾਂ ਵਾਸਤੇ ਬਹੁਤ ਲਾਹੇਵੰਦ ਹੈ ਜੀ। ਇਹਦੇ ਨਾਲ ਅਸੀਂ ਇੱਕ ਸੇਵਾ ਹੋਰ ਸ਼ੁਰੂ ਕਰ ਰਹੇ ਹਾਂ, ਜਿੱਥੇ ਸਾਡਾ ਆਮ ਆਦਮੀ ਕਲੀਨਿਕ ਹੈ ਉਹਦੇ ਵਿੱਚ ਅਲਟਰਾਸਾਊਂਡ ਦੀ ਅਸੀਂ ਮਸ਼ੀਨ ਲੈ ਰਹੇ ਹਾਂ। ਉਹ ਵੀ ਇਹਨਾਂ ਇਹੀ ਜਿਹੜੀ ਸੇਮ ਐਂਬੂਲੈਂਸ ਲਈ ਆ ਅਸੀਂ, ਉਹਦੇ 'ਚ ਅਲਟਰਾਸਾਊਂਡ ਦੀ ਮਸ਼ੀਨ ਹੋਏਗੀ, ਉਹਦੇ ਵਿੱਚ ਵੀ ਲੈਬੋਰਟਰੀ ਹੋਏਗਾ। ਉਹ ਜਿੰਨੇ ਸਾਡੇ health health and wellness centre ਹੈ, ਉਹ ਲੋਕਾਂ ਦਾ ਅਲਟਰਾਸਾਊਂਡ ਵੀ ਪਿੰਡ 'ਚ ਹੋਏਗਾ।
ਇੱਕ ਮਿੰਟ ਮੰਤਰੀ ਸਾਹਿਬ, ਜਿਸ ਤਰ੍ਹਾਂ
ਮੰਤਰੀ ਸਾਹਿਬ, ਰਜਿੰਦਰਾ ਹਸਪਤਾਲ ਦੇ ਤੁਸੀਂ ਵਧੀਆ ਉਪਰਾਲੇ ਕਰ ਰਹੇ ਹੋ, ਪਰ ਲਗਾਤਾਰ ਹੀ ਉੱਥੇ ਕੰਪਲੇਂਟਾਂ ਆ ਰਹੀਆਂ ਨੇ। ਨਰਸਾਂ ਜਿਹੜੀਆਂ ਹੈਗੀਆਂ ਨੇ, ਉਹ ਮੋਬਾਈਲ ਦੇਖਦੇ ਹੋਏ, ਕਦੀ ਵੀਡੀਓ ਫਿਲਮਾਂ ਦੇਖ ਰਹੀਆਂ ਹੋ ਰਹੀਆਂ ਦੇਖਦੀਆਂ ਹੋਈਆਂ, ਕੰਮ ਨਹੀਂ ਕਰ ਰਹੀਆਂ ਕਿ ਅਲਟਰਾਸਾਊਂਡ ਜੇ ਕੋਈ ਕਰਾਉਣ ਦਾ ਜਾਂ ਸੀਟੀ ਸਕੈਨ ਕਰਾਉਣ ਦਾ ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ। ਤੇ ਰਾਤ ਇੱਕ ਮਰੀਜ਼ ਦੀ ਜਿਹੜੀ ਹੈ ਡੈਥ ਹੋ ਗਈ ਹੈ ਤੇ ਗਲਤ ਟੀਕਾ ਜਿਹੜੇ ਇਲਜ਼ਾਮ ਲਗਾਇਆ, ਗਲਤ ਟੀਕਾ ਨਰਸ ਵੱਲੋਂ ਜਿਹੜੀ ਟ੍ਰੇਨਿੰਗ ਲਗਾਇਆ ਗਿਆ।
ਇਹ ਖਬਰ ਮੇਰੇ ਕੋਲ ਆਈ ਹੈ ਜੀ, ਮੈਂ ਰਿਪੋਰਟ ਮੰਗੀ ਹੈ ਮੈਡੀਕਲ ਸੁਪਰਡੈਂਟ ਤੋਂ, ਮੈਂ ਡਿਟੇਲਡ ਰਿਪੋਰਟ ਮੰਗੀ ਹੈ, ਮੇਰੇ ਕੋਲ ਰਿਪੋਰਟ ਆ ਜਾਂਦੀ ਹੈ, ਉਸ ਤੋਂ ਬਾਅਦ ਮੈਂ ਆਪਣਾ ਰਿਐਕਸ਼ਨ ਦੇਵਾਂਗਾ। ਜਿਹੜੀ ਤੁਸੀਂ ਗੱਲ ਕਹੀ ਹੈ ਉਹਦੇ 'ਚ ਨਾ ਜੀ, ਮਤਲਬ ਜਿਹੜੇ ਮੈਂ ਕਹੂੰਗਾ ਕਿ ਜਿਹੜੇ ਪਚਾਨਵੇਂ ਪਰਸੈਂਟ ਜਾਂ ਇਸ ਤੋਂ ਵੀ ਜ਼ਿਆਦਾ ਅਠਾਨਵੇਂ ਪਰਸੈਂਟ ਡਾਕਟਰ ਤੇ ਨਰਸਾਂ ਆਪਣੀ ਡਿਊਟੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਆਪਣਾ ਪਰਿਵਾਰਕ ਮੈਂਬਰ ਸਮਝ ਕੇ ਸੇਵਾ ਭਾਵਨਾ ਕਰਦੇ ਆ। ਬਟ ਇੱਕ ਦੋ ਪਰਸੈਂਟ ਮਾੜੇ ਜਿਹੜੇ ਹੈਗੇ ਆ ਉਹ ਬੰਦੇ, ਉਹ ਹਰ ਪ੍ਰੋਫੈਸ਼ਨ 'ਚ ਹੁੰਦੇ ਆ, ਡਾਕਟਰਾਂ 'ਚ ਵੀ, ਨਰਸਾਂ 'ਚ ਵੀ। ਗੁੱਸਾ ਨਾ ਕਰਨਾ, ਇੱਕ ਦੋ ਪੱਤਰਕਾਰ ਵੀ ਹੁੰਦੇ ਆ। ਹਾਂ, ਇਹ ਹਰ ਥਾਂ ਤੇ ਹੁੰਦੇ ਆ। ਪ੍ਰੋਫੈਸਰ ਲੈ ਲਓ ਤੁਸੀਂ, ਪੋਲੀਟੀਸ਼ੀਅਨ ਵੀ ਹੁੰਦੇ, ਪੋਲੀਟੀਸ਼ੀਅਨ 'ਚ ਗਿਣਤੀ ਜ਼ਿਆਦਾ ਹੁੰਦੀ ਹੈ ਸ਼ਾਇਦ। ਤੇ ਇਹ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਮਾੜੇ ਆ, ਲੇਕਿਨ ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ ਹਸਪਤਾਲ 'ਚ, ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਕੋਲ ਤਾਂ ਲੋਕ ਆਉਂਦੇ ਕਿਸੇ ਨਾ ਕਿਸੇ ਦੁੱਖ ਕਰ ਦੁੱਖ ਤਕਲੀਫ ਕਰਕੇ ਆਉਂਦੇ ਆ। ਸੋ ਸਾਡਾ ਕੰਮ ਹੈ ਕਿ ਉਹਨਾਂ ਦਾ ਦੁੱਖ ਨਿਵਾਰਨ ਕਰਨਾ, ਉਹਨਾਂ ਨਾਲ ਹਮਦਰਦੀ ਨਾਲ, ਕੰਪੈਸ਼ਨ ਨਾਲ, ਪਿਆਰ ਨਾਲ ਉਹਨਾਂ ਨੂੰ ਇੱਕ ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇੱਕ ਅੱਛਾ ਸੇਵਾ ਭਾਵ ਨਾਲ ਕੰਮ ਕਰਨਾ। ਸਾਡੇ ਜਿਹੜਾ ਸਟਾਫ ਹੈ ਉਹਨਾਂ ਨੂੰ ਮੈਂ ਕਹਿੰਦਾ ਵੀ ਰਹਿੰਦਾ ਔਰ ਸੈਂਸਿਟਿਵ ਵੀ ਹੈ, ਔਰ ਮੈਂ ਰਿਪੋਰਟ ਮੰਗੀ ਔਰ ਮੈਂ ਸਮੇਂ ਤੋਂ ਸਮੇਂ ਐਕਸ਼ਨ ਵੀ ਲਿਆ ਲੋਕਾਂ ਦੇ ਖਿਲਾਫ।
ਡਾਕਟਰ ਸਾਹਿਬ, ਰਿਪੋਰਟ ਜਿਹੜੀ ਹੋਇਆ
ਐਂਬੂਲੈਂਸ ਦੀ ਗੱਲ ਕਰੀਏ, ਕਿੰਨੇ ਪਿੰਡ ਉਹ ਪਿੰਡ ਕਵਰ ਕਰੇਗੀ, ਜੇ ਸੱਤ ਹੈ ਤੇ ਚੌਦਾਂ ਪਿੰਡ ਕਵਰ ਹੋ ਗਏ।
ਡਾਕਟਰ ਸਾਹਿਬ, ਰਿਪੋਰਟ ਦੇ ਮੁਤਾਬਿਕ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਕਿ ਸਖਤ ਕਾਰਵਾਈ
ਹਾਂ, ਹੋਈ ਜੀ ਬਿਲਕੁਲ ਸਖਤ ਕਾਰਵਾਈ ਪਹਿਲਾਂ ਵੀ ਕੀਤੀ ਹੈ ਤੁਹਾਡੇ ਸਾਹਮਣੇ, ਮੈਂ ਜਲੰਧਰ 'ਚ ਬਹੁਤ ਸਖਤ ਕਾਰਵਾਈ ਕੀਤੀ ਸੀ, ਬਾਕੀ ਵੀ ਹਰ ਥਾਂ ਤੇ ਕਰਦਾ ਮੈਂ। ਸਾਡੇ ਜਿਹੜੇ ਸੀਨੀਅਰ ਅਫਸਰ ਸੀ ਉਹਨਾਂ ਨੂੰ ਸਸਪੈਂਡ ਵੀ ਕੀਤਾ ਔਰ ਇਸ ਤੋਂ ਵੀ ਜ਼ਿਆਦਾ ਜਿਹੜਾ ਐਕਸ਼ਨ ਲਿਆ ਸੀ ਉਹਨਾਂ ਨੂੰ ਬਦਲੀਆਂ ਵੀ ਕੀਤੀਆਂ, ਸਾਰਾ ਕਰਦੇ ਹਾਂ ਬਿਲਕੁਲ।
ਅਸੀਂ ਕਿਸੇ ਤਰ੍ਹਾਂ ਦੀ ਅਹ, ਮੇਰੀ ਪੂਰੀ ਜਿਹੜੇ ਮੈਂ ਉਹਨਾਂ ਦਾ ਪੂਰਾ ਸਤਿਕਾਰ ਕਰਦਾ ਜੀ, ਕਿਉਂਕਿ ਕੋਵਿਡ ਦੇ ਵਿੱਚ ਆ ਪਿੱਛੇ ਜੇ ਤੁਹਾਡੇ ਆਪਰੇਸ਼ਨ ਸੰਦੂਰ ਦੇ ਵਿੱਚ, ਬਾਰਡਰ ਦੇ ਵਿੱਚ ਵੀ, ਹੁਣ ਵੀ ਆ ਜਿਹੜੇ ਤੁਹਾਡੇ ਹੜ੍ਹ ਆਏ ਸੀਗੇ, ਮੈਂ ਸਵਾ ਮਹੀਨਾ, ਡੇਢ ਮਹੀਨਾ ਮੈਂ ਬਾਰਡਰ 'ਚ ਹੀ ਰਿਹਾ ਔਰ ਲੋਕਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਉਹਨਾਂ ਨੇ ਜਿਹੜੀਆਂ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਰੈਸਕਿਊ ਕਰਕੇ ਵੀ ਲੈ ਕੇ ਆਏ ਔਰ ਉਹਨਾਂ ਦਾ ਇਲਾਜ ਵੀ ਕੀਤਾ, ਡਿਲੀਵਰੀਜ਼ ਵੀ ਕਰਾਈਆਂ ਉਹਨਾਂ ਦੀਆਂ ਤੇ ਉਹਨਾਂ ਨੇ ਸੇਵਾ ਭਾਵਨਾ ਬਹੁਤ ਕੰਮ ਕੀਤਾ। ਸਾਡੇ ਜ਼ਿਆਦਾ ਬੰਦੇ ਜਿਹੜੇ ਹੈਗੇ ਆ, ਉਹ ਐਗਜ਼ਾਮਪਲਰੀ ਕੰਮ ਕਰਦੇ ਆ। ਕਈ ਜਗ੍ਹਾ ਤੇ ਬੱਚੇ ਸਾਡੇ ਡਾਕਟਰਾਂ ਨੇ ਆਪਣਾ ਖੂਨ ਦਾਨ ਕਰਕੇ ਤੇ ਲੋਕਾਂ ਦੇ ਆਪਰੇਸ਼ਨ ਕੀਤੇ। ਸਾਡੇ ਕੋਲੇ ਪੋਜ਼ਿਟਿਵ ਐਗਜ਼ਾਮਪਲ ਜ਼ਿਆਦਾ ਹੈਗੇ ਆ, ਲੇਕਿਨ ਨੈਗਲੀਜੈਂਸ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਕੋਈ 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 ਗਲਤੀ ਕਰਦਾ, ਉਹਦੇ ਵਾਸਤੇ ਕੋਈ ਬਾਤ ਠੀਕ ਹੈ।
ਪਰਿਵਾਰ ਨੇ ਪ੍ਰੋਟੈਸਟ ਲਾ ਰੱਖਿਆ ਉਹਨਾਂ ਨੂੰ,
ਹਾਂਜੀ,
ਪ੍ਰੋਟੈਸਟ ਪ੍ਰੋਟੈਸਟ ਕਰਿਆ ਹੋਇਆ ਹੈ।
ਪਰਿਵਾਰ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਨ੍ਹਾਂ ਦੇ ਪਰਿਵਾਰ ਦੀ ਰਾਤ।
ਕੋਈ ਕੋਈ ਮੈਡੀਕਲ ਸੁਪਰਡੈਂਟ ਵਗੈਰਾ ਕਹਿੰਦੇ ਮਿਲ ਨਹੀਂ ਰਿਹਾ ਕੋਈ ਵੀ।
ਨਹੀਂ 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 ਦੇਖੋ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਪਹਿਲਾਂ ਵੀ ਕੀਤਾ ਕਿ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਸਾਡੇ ਮਰੀਜ਼ ਦੀ ਦੇਖਭਾਲ ਠੀਕ ਨਹੀਂ ਹੋਈ ਹੈ, ਉਹਦੇ 'ਚ ਕੋਈ ਕਮੀ ਰਹੀ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਨੈਗਲੀਜੈਂਸ ਹੋਈ ਹੈ, ਤੇ ਉਹਦੇ ਵਾਸਤੇ ਉਹਦਾ ਬੜਾ ਇੱਕ ਮਤਲਬ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਹੈ, ਅਸੀਂ ਅਸੀਂ ਉਹਦੇ ਅਸੀਂ ਪੂਰੇ ਪਾਬੰਦ ਹੈ ਉਹਦੇ ਵੀ ਉਹ ਸਿਵਲ ਸਰਜਨ ਨੂੰ ਲਿਖ ਕੇ ਸ਼ਿਕਾਇਤ ਕਰਨ, ਉਹ ਪ੍ਰੋਟੈਸਟ ਨਾ ਕਰਨ, ਲਿਖ ਕੇ ਸ਼ਿਕਾਇਤ ਕਰਨ। ਅਸੀਂ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਕਰਾ ਕੇ ਉਹਨਾਂ ਦੀ ਤਸੱਲੀ ਕਰਾ ਕੇ ਦੇਵਾਂਗਾ। ਮੈਂ ਪਹਿਲਾਂ ਵੀ ਇੱਕ ਦੋ ਜਗ੍ਹਾ ਤੇ ਹੋਇਆ, ਜਿਵੇਂ ਆਪਣੇ ਅਹ, ਅਹ, ਜਿਹੜੇ ਹੁਣ ਜਿਹੜੇ ਬਹੁਤ ਸੈਲੀਬ੍ਰਿਟੀ ਜਿਹੜੇ ਆਪਣੇ ਬੋਡੀ ਬਿਲਡਰ ਸੀ, ਉਹਨਾਂ ਦੇ ਕੇਸ 'ਚ ਵੀ ਹੋਇਆ। ਮੈਨੂੰ ਬੜਾ ਦੁੱਖ ਹੁੰਦਾ ਔਰ ਸਾਡੀ ਜਿਹੜੀ ਹਮਦਰਦੀ ਹੈ, ਉਹ ਹਮੇਸ਼ਾ ਮਰੀਜ਼ ਦੇ ਨਾਲ ਹੁੰਦੀ ਹੈ। ਔਰ ਹਸਪਤਾਲ ਦੇ ਵਿੱਚ ਡਾਕਟਰ ਵੀ ਜ਼ਰੂਰੀ ਹੈ, ਨਰਸਾਂ ਵੀ ਜ਼ਰੂਰੀ ਹੈ, ਬਟ ਜਿਹੜਾ ਸਾਡਾ ਰੱਬ ਹੈ ਜਾਂ ਸਾਡੇ ਵੀਆਈਪੀ, ਉਹ ਪੇਸ਼ੈਂਟਸ ਹੈ। ਜਿਹੜੇ ਹਸਪਤਾਲ 'ਚ ਪੇਸ਼ੈਂਟਸ ਹੈਗੇ ਆ, ਉਹੀ ਹਸਪਤਾਲ ਕਾਮਯਾਬ ਹੈ। ਠੀਕ ਹੈ ਜੀ। ਸਾਡੇ ਵਾਸਤੇ ਪੇਸ਼ੈਂਟ ਜਿਹੜਾ ਹੈਗਾ, ਉਹ ਸਾਨੂੰ ਰੱਬ ਦਾ ਰੂਪ ਸਮਝਦੇ ਆ, ਅਸੀਂ ਉਹਨਾਂ ਨੂੰ ਰੱਬ ਦਾ ਰੂਪ ਸਮਝਦੇ ਆ ਔਰ ਸੇਵਾ ਭਾਵਨਾ ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਉਹਨਾਂ ਨੂੰ ਜਿਹੜੀ ਵੀ ਕੋਈ ਤਕਲੀਫ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬ ਦੇ ਵਿੱਚ ਕਿ ਸਾਡੀ independent fair free and fair inquiry ਹੋਏਗੀ ਤੇ ਜੇ ਡਾਕਟਰਸ ਦੇ ਵਿੱਚ ਕਮੀ ਪੇਸ਼ੀ ਹੋਏਗੀ ਤਾਂ ਉਹਨਾਂ ਤੇ ਐਕਸ਼ਨ।